ਆਹ ਥਾਂ ਤਾਂ ਕਿਸੇ ਰਹੱਸ ਦੀ ਤਰ੍ਹਾਂ ਲੁਕਿਆ ਹੀ ਰਹਿ ਜਾਣਾ ਸੀ। ਆਜੋ ਫਿਰ ਆਪਾਂ ਪਰਦਾ ਚੱਕਦੇ ਆਂ, ਕਿਹੜੀ ਖੂਬਸੂਰਤ ਥਾਂ ਵਾ ਇਹ, ਜਿੱਥੇ ਸਵਰਗ ਵਰਗਾ ਨਜ਼ਾਰਾ ਮਿਲਦਾ। ਇੱਕ ਵਾਰੀ ਗੇੜਾ ਮਾਰ ਕੇ ਦੇਖਿਓ ਹੈ ਕਿੱਥੇ ਆ, ਇਹ ਤੁਹਾਡੇ ਨੇੜੇ ਤੇੜੇ ਹੀ ਆ। ਤੇ ਆਜੋ ਮੈਂ ਸਾਰਾ ਦੱਸਦਾ ਐਡਰੈਸ ਕਿੱਥੇ ਆ, ਤੁਸੀਂ ਕਿਵੇਂ ਜਾ ਸਕਦੇ ਆ। ਸਿੱਧਾ ਹੀ ਹਿਸਾਬ ਕਿਤਾਬ ਆ ਤੇ ਹੈ ਬਹੁਤ ਸ਼ਾਨਦਾਰ। ਆਥਣ ਵੇਲਾ ਤਾਂ ਇੱਥੇ ਬਹੁਤ ਹੀ ਕਮਾਲ ਦਾ ਹੁੰਦਾ। ਆਜੋ ਅੰਦਰ ਚੱਲਦੇ ਆਂ ਤੇ ਨਾਲੇ ਗੱਲਬਾਤ ਕਰਦੇ ਆਂ ਸਾਰੀ, ਕਿੱਥੇ ਆ ਤੇ ਕਿਹੜੀ ਥਾਂ ਵਾ।
ਸਰੀ ਦੇ ਇੱਕ ਖਾਸ ਥਾਂ ਦੇ ਉੱਤੇ ਲੈ ਕੇ ਆ ਗਿਆ ਜਿਹਦੇ ਬਾਰੇ ਬਹੁਤਿਆਂ ਨੂੰ ਪਤਾ ਹੀ ਨਹੀਂ। ਗੋਲਫ ਕੋਰਸ ਵੀ ਆ, ਬਹੁਤ ਖੂਬਸੂਰਤ ਰੈਸਟੋਰੈਂਟ ਵੀ ਆ, ਤੇ ਤੁਹਾਨੂੰ ਮੈਂ ਖਾਸ ਗੱਲ ਦੱਸ ਦਿਆਂ, ਵਿਆਹ ਸ਼ਾਦੀਆਂ ਕਰਨ ਨੂੰ ਕਹਿ ਸਕਦੇ ਕਿ ਪੈਲਸ ਵੀ ਅੰਦਰ ਬਣੇ ਹੋਏ ਦੋ ਆਲੀਸ਼ਾਨ। ਅੱਜ ਉਸ ਨੂੰ ਲੈ ਕੇ ਚੱਲਦਾ। ਕਹਿ ਸਕਦਾ ਕਿ ਕੁਦਰਤੀ ਵਾਦੀਆਂ ਦੇ ਵਿੱਚ ਘਿਰਿਆ ਹੋਇਆ ਥਾਂ ਵਾ। ਸਿਧਾਰਥ ਅਰੋੜਾ ਸਾਹਿਬ ਆਪਣੇ ਨਾਲ। ਵੀਰ ਜੀ ਸਤਿ ਸ੍ਰੀ ਅਕਾਲ, ਨਮਸਕਾਰ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, welcome to Westfield Country Club ਜੀ।
ਠੀਕ ਠਾਕ ਹੋ ਜੀ? ਵੈਸਟਫੀਲਡ ਕੰਟਰੀ ਕਲੱਬ ਸੁਣਿਆ ਨਾ? ਜੇ ਸੁਣਿਆ ਹੋ ਤਾਂ ਫਿਰ ਵੱਡੀ ਗੱਲ ਆ। ਇੱਕ ਨਾ ਹੋਰ ਸੁਣਦੇ ਹੁੰਦੇ, ਅੱਜ ਚੱਲ ਗਏ ਆਪਾਂ ਗੱਲਾਂ ਬਾਤਾਂ ਕਰਦੇ ਕਰਦੇ ਵੀ ਜਿਵੇਂ ਗੋਲਫ ਕੋਰਸ ਦੇ ਵਿੱਚ food ਬਹੁਤ ਲਾਜਵਾਬ ਹੁੰਦਾ, ਕਿਉਂਕਿ ਕਰੀਮ ਨੇ ਆਉਣਾ ਹੁੰਦਾ, ਤੇ ਆਮ ਇਹ ਹੁੰਦਾ ਵੀ ਯਾਰ ਬਈ ਇੱਥੇ ਤਾਂ ਸਿਰਫ ਗੋਲਫ ਖੇਡਣ ਵਾਲੇ ਹੀ ਆਉਂਦੇ ਆ, ਹੋਰਾਂ ਨੂੰ food ਤਾਂ ਵੜਨ ਹੀ ਨਹੀਂ ਦਿੰਦੇ ਸ਼ਾਇਦ।
ਹਾਂਜੀ, ਆ ਜਾਓ। ਹਾਂਜੀ, ਬਿਲਕੁਲ ਜੀ। ਬਟ ਇੱਥੇ ਦਾ ਸਿਸਟਮ ਥੋੜਾ ਅਲੱਗ ਹੈ ਜੀ।
ਜੀ।
ਆਪਾਂ ਸਾਰਿਆਂ ਨੂੰ welcome ਕਰਦੇ ਹਾਂ।
ਹੂੰ
ਸਾਡੇ ਕੋਲ ਇੰਡੀਅਨ, ਵੈਸਟਰਨ, ਫਿਲੀਪੀਨੋ ਸਾਰੇ ਕਾਈਂਡ ਦੇ food ਵੀ ਹੈਗੇ ਨੇ ਤੇ it is open for everyone.
ਹੂੰ
ਤੇ ਤੁਸੀਂ ਸਾਡੇ ਰੈਸਟੋਰੈਂਟ ਕਦੇ ਵੀ ਆ ਸਕਦੇ ਹੋ, ਤੁਸੀਂ ਬੈਂਕੁਏਟ ਹਾਲ ਵੀ ਯੂਜ਼ ਕਰ ਸਕਦੇ ਹੋ।
ਜੀ
ਇਹਦਾ ਨਹੀਂ ਹੈਗਾ ਕਿ ਸਿਰਫ ਮੈਂਬਰਸ ਵਾਸਤੇ ਹੈਗਾ, it is for everyone and you are more than welcome.
ਜੀ। ਤੇ ਖੂਬਸੂਰਤ ਕਿੰਨਾ, ਪੀਸ ਕਿੰਨਾ, ਸ਼ਾਂਤੀ, ਜਿਸ ਨੂੰ ਲੱਗਦਾ ਨਾ ਯਾਰ ਕਿਤੇ ਸ਼ਾਂਤ ਜੀ ਜਗ੍ਹਾ ਤੇ ਬਹਿ ਕੇ ਖਾਣਾ, ਤਾਂ ਫਿਰ ਆਹ ਆਜੋ ਚੱਲਦੇ ਹਾਂ।
ਹਾਂਜੀ, ਆਓ ਤੁਹਾਨੂੰ ਦਿਖਾਈਏ ਕੀ ਕੀ ਹੈ ਸਾਡੇ ਕੋਲ।
ਤੇ ਉਹ ਦੂਜੀ ਹੋਰ ਗੋਲਫ ਖੇਡਣੀ ਆ, ਉਹ ਤੁਹਾਨੂੰ ਆਪੇ ਦੇ ਦੇਣਗੇ, ਕੀ ਕਹਿੰਦੇ ਆ ਉਹਨੂੰ, ਸਾਰਾ ਕੁਝ ਤੁਹਾਨੂੰ ਆਪੇ ਮਿਲ ਜਾਣਾ ਵਾ, ਤੇ ਉਹ ਵੀ ਖੇਡ ਸਕਦੇ ਹੋ।
ਹਾਂਜੀ, ਕਲੱਬਸ ਵੀ ਪ੍ਰੋਵਾਈਡ ਦੇ ਦਾਂਗੇ। ਹਾਂਜੀ
ਆਜੋ, ਬਹੁਤ ਆਲੀਸ਼ਾਨ ਬਣਾਇਆ ਬਾਈ ਜੀ।
ਹਾਂਜੀ,
ਤੇ ਇਹ ਏਰੀਆ ਆ ਗਿਆ, ਕਿਹੜਾ ਏਰੀਆ ਵੱਜਦਾ ਇਹ, ਐਡਰੈਸ ਕੀ ਆ
ਇਹ ਸਰੀ ਦਾ ਫਲੀਟਵੁੱਡ ਏਰੀਆ ਹੈ ਜੀ ਐਂਡ ਬਿਲਕੁਲ ਸੈਂਟਰਲ, because ਤੁਸੀਂ ਕਲੋਵਰਡੇਲ ਲੈ ਲਓ, ਵੈਂਕੂਵਰ ਲੈ ਲਓ, ਲੈਂਗਲੀ ਲੈ ਲਓ ਤੇ ਕੋਕਿਟਲਮ ਲੈ ਲਓ, this is the center of all places ਤੇ ਸਾਰਿਆਂ ਨੂੰ ਬਹੁਤ ਐਕਸੈਸਿਬਲ ਹੈ।
ਜੀ? ਹੂੰ ਜੀ। ਹੂੰ
ਸਾਡੇ ਕੋਲ 500 ਗੱਡੀਆਂ ਦੀ ਪਾਰਕਿੰਗ ਹੈ ਜਿੱਥੇ ਕਿਤੇ ਵੀ ਨਹੀਂ ਮਿਲੇਗੀ।
ਜੀ
ਤੁਸੀਂ ਡੇ ਟਾਈਮ ਫੰਕਸ਼ਨ ਕਰੋ, ਸ਼ਾਮ ਨੂੰ ਕਰੋ, ਕਦੇ ਵੀ ਕੋਈ ਪ੍ਰੋਬਲਮ ਨਹੀਂ ਹੈ। ਜਿਵੇਂ ਤੁਸੀਂ ਬਾਕੀ ਹਾਲ ਜਾਂਦੇ ਹੋ, ਦਿਨੇ ਫੰਕਸ਼ਨ ਕਰਨ ਨੂੰ ਪ੍ਰੋਬਲਮ ਆਉਂਦੀ ਹੈ ਕਿਉਂਕਿ ਪਾਰਕਿੰਗ ਨਹੀਂ ਮਿਲਦੀ, ਇੱਥੇ ਤੁਹਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ।
ਜੀ
ਸਾਡੇ ਕੋਲ ਨਾਲ ਹੀ ਪ੍ਰਾਈਵੇਟ ਪਾਰਕਿੰਗ ਹੈਗੀ ਹੈ ਤੇ everyone is always welcome at any time.
ਜੀ। ਤੇ ਮਾੜੀ ਜਿਹੀ ਝਾਤ ਪਵਾ ਦਿਆਂ ਮੈਂ, ਉਹ ਉਹਦੇ ਗੋਲਫ ਖੇਡੀ ਜਾਂਦੇ ਆ। ਤੁਹਾਡੇ ਕੋਲ ਸੈਲੀਬ੍ਰਿਟੀ ਬਹੁਤ ਆਉਂਦੇ ਆ, ਤੇ ਤੁਹਾਡਾ ਸੰਬੰਧ ਖੈਰ ਨਿੱਜੀ ਤੌਰ ਤੇ ਰਿਹਾ ਕ੍ਰਿਕਟਰਾਂ ਨਾਲ।
ਬਹੁਤ ਜੀ ਸਾਡੇ ਕੋਲ, ਬਿਲਕੁਲ ਜੀ ਬਿਲਕੁਲ। ਤੇ ਇੱਥੇ ਵੀ ਸਾਡੇ ਕੋਲ ਫੁੱਟਬਾਲ ਪਲੇਅਰ ਤੋਂ ਲੈ ਕੇ ਕਾਫੀ ਅਲੱਗ ਕਾਫੀ ਪਰਸਨੈਲਿਟੀਜ਼ ਹੈ ਜਿਹੜੇ ਆਉਂਦੇ ਰਹਿੰਦੇ ਨੇ ਐਂਡ ਉਹ ਇੰਜੋਏ ਕਰਦੇ ਨੇ ਸਪੋਰਟ ਨੂੰ ਤੇ ਈਵਨ ਸਾਡੇ ਰੈਸਟੋਰੈਂਟ ਨੂੰ ਐਟ ਆਲ the time.
ਹੂੰ ਹੂੰ ਬਿਲਕੁਲ ਬਿਲਕੁਲ। ਚੱਲ ਗਏ ਆਪਾਂ ਇੱਧਰ ਦੇਖੀਏ ਅੰਦਰ। ਤੇ ਬਿਲਡਿੰਗ ਤਾਂ ਖੂਬਸੂਰਤ ਹੈ ਹੀ ਹੈ, ਤੇ ਹਰ ਕਮਿਊਨਿਟੀ ਆ ਸਕਦੀ ਹੈ ਇੱਥੇ।
ਖੁੱਲ੍ਹਾ ਹੀ ਕੰਮ ਹੈ, ਇੱਕ ਪਾਸੇ ਆਪਣਾ ਪ੍ਰੋਗਰਾਮ ਚੱਲ ਰਿਹਾ ਹਨਾ।
ਹਾਂਜੀ, ਉੱਥੇ ਸਾਡਾ 200 250 ਬੰਦਿਆਂ ਦਾ ਪ੍ਰੋਗਰਾਮ ਚੱਲ ਰਿਹਾ ਹੈ।
ਹਾਂ, ਉਧਰਲੇ ਪਾਸੇ ਉਹ ਸੀਨ ਦਿਖਾ ਦਿਆਂ, ਕਿਉਂਕਿ ਅਗਲੇ ਦਾ ਪ੍ਰੋਗਰਾਮ ਚੱਲਦਾ, ਇਸ ਕਰਕੇ ਪ੍ਰਾਈਵੇਸੀ ਕਰਕੇ ਆਪਾਂ ਜ਼ਿਆਦਾ ਨਹੀਂ ਨੇੜਿਓਂ ਦਿਖਾ ਸਕਦੇ।
ਹਾਂਜੀ, ਇਹ ਸਾਡਾ ਛੋਟਾ ਹਾਲ ਹੈ ਜੀ।
ਜੀ।
ਇਹਦੇ ਅੰਦਰ ਆਪਣਾ 200 ਬੰਦੇ ਤੱਕ ਆ ਜਾਂਦੇ ਨੇ, ਅਰਾਊਂਡ 150 ਅੰਦਰ ਤੇ 50 70 ਬਾਹਰ ਆ ਜਾਂਦੇ ਪੈਟੀਓ 'ਚ।
ਹੂੰ ਹੂੰ ਵਾਓ, ਕਮਾਲ ਕੀਤੀ ਪਈ ਆ। ਹਜੇ ਲਾਈਟਿੰਗ ਲੂਟਿੰਗ ਨਹੀਂ ਪ੍ਰੋਪਰ ਕੀਤੀ ਤੁਹਾਡੀ।
ਹਾਂਜੀ, ਹਾਲੇ ਹੁਣੇ ਬਸ ਸਾਰਾ ਕੁਝ ਰੀਸੈਂਟਲੀ ਰੈਨੋਵੇਟ ਕੀਤਾ ਹੈ ਔਰ ਐਡ ਕਰ ਰਹੇ ਹਾਂ ਇੱਥੇ।
ਹਾਂ, ਰੈਨੋਵੇਟ ਕੀਤਾ ਤੇ ਆ ਝੂਮਰ ਝਾਮਰ ਲੱਗਿਆ, ਸਾਰਾ ਕੁਝ ਵਰਕਿੰਗ ਆ, ਇਹ ਨਾ ਸਮਝੋ ਕਿਤੇ ਬੰਦ ਕੀਤਾ ਵੀ ਹੁਣ ਚੱਲਦੇ ਨਹੀਂ ਹੋਣੇ। ਤੇ ਬਹੁਤ ਤੁਹਾਡੀਆਂ ਚੇਅਰਸ ਵੀ ਕਮਾਲ ਆ, ਬਣਾਵਟ ਬਹੁਤ ਕਮਾਲ ਆ।
ਬਿਲਕੁਲ, ਹਾਂਜੀ, ਬਿਲਕੁਲ ਬਾਲ ਰੂਮ ਸੈਟਅਪ ਹੈ ਜੀ। ਬਾਕੀ ਕਨਵੈਨਸ਼ਨਲ ਜਿਹੜੇ ਬਾਕੀ ਦੇ ਬੈਂਕੁਏਟ ਹੈ, ਬੜੇ ਸਕੁਅਰ ਜਿਹੇ ਹੁੰਦੇ ਨੇ, ਇਹ ਥੋੜੇ ਬਾਲ ਰੂਮ ਇੰਗਲਿਸ਼ ਸਟਾਈਲ ਬਣੇ ਹੋਏ ਨੇ।
ਆ ਦਿਖਾਇਓ ਤਾਂ ਕਰਕੇ।
ਕਾਫੀ ਸੋਹਣਾ ਲੱਗਦਾ ਲੋਕਾਂ ਨੂੰ, ਇੰਨਾ ਹਾਈ ਸੀਲਿੰਗ।
ਹਾਂ, ਦੇਖੋ, ਇੱਕ ਨਾਲ ਹੀ ਨਾਲ ਤੁਸੀਂ ਬਾਹਰਲੀ ਵੈਦਰ ਨਾਲ ਵੀ ਕਨੈਕਟ ਹੋ, ਮੀਂਹ ਪੈਂਦਾ ਹੋਵੇ ਪੈਟੀਓ।
ਬਿਲਕੁਲ ਬਿਲਕੁਲ। ਆਓ ਤੁਹਾਨੂੰ ਬਾਹਰ ਦਿਖਾਉਂਦਾ ਪੈਟੀਓ। ਸਾਡਾ ਪੈਟੀਓ 70 ਬੰਦਿਆਂ ਦਾ ਹੈ ਤੇ ਜਿਹੜਾ ਵਿਊ ਹੈਗਾ, ਇਹ ਜਿਹਾ ਵਿਊ ਕਿੱਥੇ ਨਹੀਂ ਮਿਲੇਗਾ ਤੁਹਾਨੂੰ ਸਰੀ 'ਚ।
ਵਾਹ, ਅੱਛਾ ਜੀ, ਆਜੋ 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 ਆਜੋ। ਬਹੁਤ ਕਮਾਲ ਦਾ ਸਰ ਸਟਾਫ ਇਹਨਾਂ ਦੇ ਕੋਲੇ, ਮਤਲਬ ਹਰ ਤਰ੍ਹਾਂ ਦਾ ਸਟਾਫ ਹੈਗਾ ਵਾ ਹਨਾ।
ਹਾਂਜੀ ਹਾਂਜੀ, ਬਿਲਕੁਲ।
ਹਰ ਕਮਿਊਨਿਟੀ ਤੋਂ ਵਿੱਚੋਂ ਇਹਨਾਂ ਕੋਲੇ ਹੈ। ਆਹ ਦੇਖ ਸਕਦੇ ਹੋ, ਕਈ ਵਾਰੀ ਹੁੰਦਾ ਨਾ ਪੰਜਾਬੀ ਆ ਤਾਂ ਉੱਥੇ ਇੰਗਲਿਸ਼ ਸਟਾਫ ਹੋਵੇ ਤਾਂ ਦਿੱਕਤ ਆ ਜਾਂਦੀ ਆ, ਤਾਂ ਉਹ ਵੀ ਤੁਸੀਂ ਅਰੇਂਜ ਕਰਾ ਦਿੰਦੇ ਹੋ ਇੰਡੀਅਨ ਸਟਾਫ?
ਹਾਂਜੀ, ਬਿਲਕੁਲ ਬਿਲਕੁਲ। ਸਾਰਾ ਕੁਝ ਸਾਡੇ ਹਰ ਪਾਰਟੀ ਦੇ ਹਿਸਾਬ ਨਾਲ ਸਾਡੇ ਕੋਲ ਸਟਾਫ ਹੈਗਾ because
ਹਾਂ, ਮਤਲਬ ਜੇ ਕਿਸੇ ਨੇ ਗੋਰਿਆਂ ਦੇ ਹਿਸਾਬ ਨਾਲ ਕਰਨਾ ਤਾਂ ਉਹਨਾਂ ਵਾਲਾ ਸਟਾਫ ਵੀ ਤੁਹਾਡੇ ਕੋਲ ਹੈਗਾ।
ਹਾਂਜੀ, ਬਿਲਕੁਲ ਬਿਲਕੁਲ। ਇਨੀਸ਼ੀਅਲੀ ਇਹ ਸਾਰੇ ਗੋਰਿਆਂ ਦਾ ਹੀ ਹੁੰਦਾ ਸੀਗਾ, ਬਟ ਓਵਰ ਟਾਈਮ ਸਾਡੇ ਕੋਲ ਆਪਣੀ ਕਮਿਊਨਿਟੀ ਬਹੁਤ ਆ ਗਈ ਤੇ ਹੁਣ ਮੈਂ ਕਹਾਂਗਾ ਅਰਾਊਂਡ 50-50% ਹਾਲੇ ਵੀ ਗੋਰਿਆਂ ਦਾ, ਤਾਂ ਬਾਕੀ ਇੰਡੀਅਨ ਫੰਕਸ਼ਨ ਚੱਲਦੇ ਨੇ ਤੇ ਹੋਰ ਵੀ ਬਾਕੀ ਕਮਿਊਨਿਟੀਜ਼ ਦੇ ਫੰਕਸ਼ਨ ਹੁਣ ਆਉਣ ਲੱਗ ਗਏ ਨੇ ਇੱਥੇ।
ਹੂੰ ਹੂੰ ਜੀ। ਹੂੰ
ਕਾਫੀ ਬਿਜ਼ੀ ਹੈ ਕਿਉਂਕਿ ਸੈਂਟਰਲੀ ਲੋਕੇਟਡ ਹੋ ਕੇ ਤੇ ਲੋਕਾਂ ਨੂੰ ਇਸ ਟਾਈਪ ਦਾ ਵੈਨਿਊ ਮਿਲਦਾ ਨਹੀਂ ਸੌਖੀ।
ਡੇ ਮਿਲਦਾ ਨਹੀਂ। ਆ ਦੇਖੋ ਵਿਊ, ਆਜੋ ਇੱਧਰਲੇ ਪਾਸਿਓਂ। ਆ ਵੀ ਖੁੱਲਾ ਥਾਂ, ਇੱਥੇ ਸਾਰਾ ਲੱਗ ਜਾਣੀ ਹੈ ਨਾ ਚੇਅਰਸ ਵਗੈਰਾ ਜੋ ਵੀ ਕੰਡੀਸ਼ਨ ਦੇ ਹਿਸਾਬ ਦੇ ਨਾਲ।
ਹਾਂਜੀ, ਇੱਥੇ ਚੇਅਰਾਂ ਲੱਗ ਜਾਂਦੀਆਂ ਨੇ ਜੀ।
ਹਾਂ, ਤੇ ਇਹ ਕਿੰਨੇ ਗੋਲਫ ਵਾਸਤੇ ਕਿੰਨੇ ਨੇ?
ਇਹ 9 ਹੋਲਸ ਦਾ ਗੋਲਫ ਕੋਰਸ ਹੈ ਜੀ ਆਪਣਾ। This is perfect for someone who is experienced golfer ਜਾਂ ਜਿਹੜਾ ਫਨ ਗੋਲਫਿੰਗ ਵੀ ਕਰਨਾ ਚਾਹੁੰਦਾ ਹੈ, ਨਾਟ ਨੈਸੈਸਰੀਲੀ ਕਿ ਤੁਸੀਂ ਪ੍ਰੋਫੈਸ਼ਨਲੀ ਖੇਡਣਾ ਚਾਹੁੰਦੇ ਹੋ। ਬਹੁਤ ਹੀ ਕੈਜੂਅਲ ਐਨਵਾਇਰਮੈਂਟ ਹੈ।
ਹੂੰ ਹੂੰ
ਆਪਾਂ ਬਾਕੀ ਗੋਲਫ ਕੋਰਸਸ ਤਰ੍ਹਾਂ ਬਹੁਤ ਜ਼ਿਆਦਾ ਸਟ੍ਰਿਕਟ ਨਹੀਂ ਹੈ ਰੂਲਸ ਨੂੰ ਲੈ ਕੇ, because ਅਸੀਂ ਚਾਹੁੰਦੇ ਹਾਂ ਕਿ ਲੋਕੀ ਇੰਜੋਏ ਕਰਨ, ਸਾਡੇ ਕੋਲ ਆਉਣ, they should not feel ਕਿ ਯਾਰ ਕਿੱਥੇ ਆ ਗਏ।
ਵੀ ਜੜਨ
ਉਹਨਾਂ ਨੂੰ ਇੱਕ ਕੰਫਰਟ ਮਿਲਣਾ ਚਾਹੀਦਾ ਜਦੋਂ।
ਇੱਕ ਅਸਲ ਦੇ ਵਿੱਚ ਨਾ ਗੋਲਫ ਦੇ ਬਾਰੇ ਇਹ ਵੀ ਆ ਯਾਰ, ਇਹ ਬਾਹਲੇ ਉਤਲੇ ਲੈਵਲ ਦੀ ਖੇਡ ਆ ਵੀ ਮਹਿੰਗੀ ਆ, ਪਰ ਮੈਂ ਤੁਹਾਨੂੰ ਦੱਸਦਾ ਵੀ ਪੈਸਾ ਆਪਣੇ ਪੰਜਾਬੀਆਂ ਕੋਲ ਵੀ ਖੈਰ ਬਹੁਤ ਆ, ਬਹੁਤ ਇੰਡੀਅਨਸ ਕੋਲੇ, ਪਰ ਉਹ ਡਰਦੇ ਨਹੀਂ ਆਉਂਦੇ, ਕਰਨਾ ਕੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਇਹ it is very reasonable. ਹਾਂਜੀ, ਤੇ ਬਹੁਤ ਰੀਜ਼ਨੇਬਲ ਹੈ। ਮੈਂ ਤੁਹਾਨੂੰ ਦੱਸਦਾ, ਇੱਥੇ ਲਈ ਵੀਕ ਡੇ ਖੇਡਣਾ ਤੁਸੀਂ $35 ਖੇਡ ਸਕਦੇ ਹੋ, ਵੀਕਐਂਡ ਤੇ $47।
ਕੁਛ ਵੀ ਨਹੀਂ।
ਤੇ ਉਹਨੇ 'ਚ ਤਾਂ ਅੱਜਕੱਲ੍ਹ ਤੁਸੀਂ ਜਾਓ ਕਿਤੇ ਗੇਮਿੰਗ ਏਰੀਆ 'ਚ, ਉਸ ਤੋਂ ਜ਼ਿਆਦਾ ਪੈਸੇ ਖਰਚਾਓਗੇ।
ਔਰ ਡਿਜੀਟਲ ਗੇਮ ਖੇਡਣ ਲੱਗ ਜਾਓ ਤਾਂ ਕਾਰਡ ਘਸਾਈ ਚਲੋ, ਪੈਸੇ ਬਹਿੰਦੇ ਖਾਲੀ ਕਰਕੇ ਧਰ ਦਿੰਦੇ ਆ, ਬਹੁਤ ਲੱਗ ਜਾਂਦੇ ਆ।
ਹਾਂ, ਉਹ ਤਾਂ ਬਹੁਤ ਜ਼ਿਆਦਾ ਪੈਸੇ ਲੱਗ ਜਾਂਦੇ ਨੇ ਜੀ।
ਬਹੁਤ ਸੋਹਣਾ ਵੈਦਰ ਆ, ਆ ਦੇਖ ਸਕਦੇ ਹੋ ਖੇਡ ਘੱਟ ਚੱਲ ਰਹੀ ਹੈ ਇੱਧਰਲੇ ਪਾਸੇ। ਆ ਇੱਧਰ ਚੱਲ ਗਏ ਆਪਾਂ ਵੀਰ ਜੀ, ਹੁਣ ਆਪਾਂ ਇਸ ਸਾਈਡ ਚੱਲਾਂਗੇ।
ਹਾਂਜੀ, ਉਧਰੋਂ ਵਾਪਸ। ਚਲੋ ਜੀ, ਮੈਂ ਤੁਹਾਨੂੰ ਵੱਡਾ ਹਾਲ ਦਿਖਾਉਂਦਾ।
ਚਲੋ ਆਜੋ ਆਜੋ ਆਜੋ।
ਵੱਡੇ ਹਾਲ ਦਾ ਨਾਮ ਹੈ ਜੀ ਸੌਗਰਾਸ। ਉੱਥੇ ਅੱਜ ਪਾਰਟੀ ਚੱਲਦੀ ਪਈ ਹੈ ਤੇ ਅਰਾਊਂਡ 250 ਬੰਦਿਆਂ ਦੀ ਪਾਰਟੀ ਹੈਗੀ ਹੈ ਦਿਨ ਦੀ ਰਿਸੈਪਸ਼ਨ।
ਜੀ ਜੀ।
ਇਹ ਸਾਰੇ ਜਿਹੜੇ ਕਲਾਇੰਟਸ ਹੈਗੇ ਨੇ, ਇੱਥੇ ਸਾਡੇ ਨਾਲ ਗੋਲਫ ਵੀ ਖੇਡਦੇ ਨੇ ਤੇ ਸਾਡੀ ਫੈਸਿਲਿਟੀ ਨੂੰ ਯੂਜ਼ ਕਰਦੇ ਨੇ।
ਹੂੰ ਹੂੰ
They really enjoy being a part of this family, and every year we have repeat client ਜਿਹੜੇ ਚਾਹੁੰਦੇ ਨੇ ਕਿ ਸਾਡੇ ਕੋਲ ਆਉਣ ਐਂਡ ਹਾਂਜੀ, ਬਿਲਕੁਲ।
ਜੀ ਜੀ, ਤੁਹਾਡੀ ਸਰਵਿਸ ਚੰਗੀ ਹੈ। ਨਾ ਤੁਹਾਡਾ ਖੈਰ ਨਾ ਆਹ ਦੇਖ ਸਕਦੇ ਹੋ ਦਰਸ਼ਕੋ, ਇੱਧਰਲੇ ਪਾਸੇ ਜ਼ਿਆਦਾ ਆਪਾਂ ਦਿਖਾਵਾਂਗੇ ਨਹੀਂ। ਇਹ ਤਕਰੀਬਨ 250-300 ਦਾ,
ਹਾਂਜੀ, 250 ਬੰਦੇ ਅੰਦਰ ਆ ਜਾਂਦੇ ਨੇ ਤੇ ਸਾਡੇ ਕੋਲ ਪੈਟੀਓ ਹੈ ਬਾਹਰ ਜਿਹੜਾ 100 120 ਬੰਦੇ ਆਰਾਮ ਨਾਲ ਅਕੋਮੋਡੇਟ ਕਰ ਸਕਦੇ।
ਮਤਲਬ 300 ਬੰਦਾ ਕਵਰ ਕਰ ਲੈਂਦੇ ਹੋ ਆਰਾਮ ਨਾਲ।
300 350 ਬੰਦੇ ਆਰਾਮ ਨਾਲ ਇਹਦੇ ਇਧਰ ਆਪਣਾ 200 ਬੰਦਿਆਂ ਦਾ ਹੈਗਾ ਜੀ, ਇਨਸਾਈਡ ਆਊਟਸਾਈਡ ਮਿਲਾ ਕੇ।
ਤੇ ਇੱਧਰਲੇ ਪਾਸੇ ਜੋ ਦੇਖ ਕੇ ਆਏ ਆਪਾਂ 200। ਹਾਂ, ਮਤਲਬ ਤੁਸੀਂ ਕਰ ਮੈਂ ਦੇਖਦਾ ਵੀ ਜੇ ਵੱਧ ਇਕੱਠ ਕਰਨਾ ਹੋਵੇ ਕਿਸੇ ਨੇ, ਦੋਨੇ ਜੋੜ ਕੇ ਵੀ ਚੱਲ ਸਕਦਾ,
ਹਾਂਜੀ, ਆਪਾਂ ਬਹੁਤ ਫੰਕਸ਼ਨ ਜਿਹੜੇ 600 ਬੰਦੇ ਨੇ, ਆਪਾਂ ਦੋਨੋਂ ਇਕੱਠੇ ਕੀਤੇ ਨੇ, ਜਿੱਥੇ ਆਪਾਂ ਉਸ ਸਾਈਡ food ਲਾ ਦਿੰਦੇ ਨੇ ਤੇ ਇਸ ਸਾਈਡ ਸਾਰੀ ਸੀਟਿੰਗ ਹੋ ਜਾਂਦੀ ਹੈ ਤੇ ਇਨ ਟੋਟੈਲਿਟੀ 500-600 ਬੰਦੇ ਆਰਾਮ ਨਾਲ ਫਿਰ ਅਕੋਮੋਡੇਟ ਹੋ ਜਾਂਦੇ ਨੇ।
ਇਕੱਠੇ ਵੀ ਹੋ ਸਕਦੇ ਆ। ਹਾਂ, ਇਹ ਬਹੁਤ ਵੱਡੀ ਗੱਲ ਆ।
ਹਾਂਜੀ,
ਵੀ ਅਗਲਾ ਸੋਚ ਲਿਆ ਯਾਰ ਸਾਡਾ ਤਾਂ ਬੰਦਾ 600, ਅਸੀਂ ਕਿੱਧਰ ਨੂੰ ਜਾਈਏ।
ਬਿਲਕੁਲ, ਆਪਾਂ ਦੋਨੋਂ ਹਾਲ ਪੂਰੀ ਪਲੇਟ ਬੁੱਕ ਕਰ ਦਿੰਦੇ ਹਾਂ ਉਸ।
ਆਪਾਂ ਇੱਧਰ ਥੱਲੇ ਚੱਲ ਗਏ।
ਹਾਂ, ਥੱਲੇ ਰੈਸਟੋਰੈਂਟ ਚੱਲਦੇ ਨੇ।
ਆਜੋ ਆਜੋ ਆਜੋ, ਦੇਖੋ ਕਿੱਡਾ ਸੋਹਣਾ ਕੰਮ ਆ ਯਾਰ, ਤੇ ਹੌਸਲਾ ਦੇਣਾ ਬਣਦਾ ਆਪਣੇ ਬੰਦਿਆਂ ਦਾ। ਇਹ ਬਾਰ ਵਗੈਰਾ ਵੀ ਹੈ
ਹਾਂਜੀ, ਪੂਰੀ ਬਾਰ ਹੈ ਜੀ, ਰੈਸਟੋਰੈਂਟ ਹੈ ਜੀ, 75 ਪੀਪਲ ਸੀਟਿੰਗ ਰੈਸਟੋਰੈਂਟ ਹੈ ਜੀ ਸਾਡੇ ਕੋਲ।
ਜੀ। ਇੱਥੇ ਮੈਂ ਦੱਸ ਦਿਆਂ ਵੀ ਜੇ ਗੋਲਫ ਨਹੀਂ ਵੀ ਖੇਡਣੀ ਤਾਂ ਵੀ ਤੁਸੀਂ ਆ ਸਕਦੇ ਹੋ, ਕਿਉਂਕਿ ਇੱਥੇ food ਬਹੁਤ ਕਮਾਲ ਹੁੰਦਾ ਵਾ ਜੀ।
ਆ ਸਕਦੇ ਹੋ, ਬਿਲਕੁਲ ਆ ਸਕਦੇ ਹੋ ਜੀ। ਹਾਂ, ਓਪਨ ਫॉर ਪਬਲਿਕ ਹੈ ਜੀ। ਸੌਰੀ।
ਆ ਜੋ ਇਹ ਕਿਚਨ ਹੋ ਗਈ ਹੈ ਨਾ ਇੱਧਰ
ਹਾਂਜੀ, ਇਹ ਆਪਣੀ ਰੈਸਟੋਰੈਂਟ ਦੀ ਕਿਚਨ ਹੈ ਜੀ, ਕ੍ਰਿਕ ਸਾਈਡ ਗ੍ਰਿਲ ਰੈਸਟੋਰੈਂਟ ਦਾ ਨਾਮ ਹੈ ਤੇ ਆਪਣੀ ਬਾਰ ਹੈ ਤੇ ਉੱਥੇ ਬਾਹਰ ਇੱਕ ਆਊਟਡੋਰ ਏਰੀਆ ਹੋਰ ਬਣ ਰਿਹਾ ਜਿਹੜਾ 50 ਲੋਕਾਂ ਦਾ, totally covered and for winter season also privacy ਤੇ covered with glass and golf course view ਦੇ ਨਾਲ।
ਜੀ, ਬਿਲਕੁਲ। Privacy ਜਿੱਥੇ ਕਹਿੰਦੇ।
ਆਓ ਤੁਹਾਨੂੰ ਮੈਂ ਉਹ ਵੀ ਦਿਖਾਣਾ।
ਆ ਚਲੀਏ, ਚੱਲੋ, ਆਜੋ ਆਜੋ ਆਜੋ। ਆਥਣ ਵੇਲੇ ਤਾਂ ਹੋਰ ਵੀ ਮਾਹੌਲ ਰੰਗੀਨ ਹੋ ਜਾਂਦਾ ਹੋਊ, ਕਿਉਂਕਿ ਆਥਣ ਹੀ ਮੋਸਟਲੀ ਆਉਣਾ ਹੁੰਦਾ ਸਾਰਿਆਂ ਨੇ।
ਹਾਂਜੀ, ਬਿਲਕੁਲ ਜੀ। ਹਾਂਜੀ, ਤੇ ਹਾਂ,
ਆਜੋ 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 ਆਜੋ।
ਇਹ ਸਾਡਾ ਨਵਾਂ ਪੈਟੀਓ ਬਣਿਆ ਜੀ।
ਅੱਛਾ, ਨਵਾਂ ਚੱਲ ਰਿਹਾ ਵਾ,
ਹਾਂਜੀ, ਇਹ ਸਾਹਮਣੇ ਗੋਲਫ ਕੋਰਸ ਦੇ ਉੱਤੇ ਬਹਿ ਕੇ ਤੁਸੀਂ ਆਪਣੀ ਪ੍ਰਾਈਵੇਟ ਪਾਰਟੀ 40-50 ਬੰਦਿਆਂ ਦੀ ਕਰ ਸਕਦੇ ਹੋ।
ਵਾਹ, ਬਿਲਕੁਲ। ਆਹ ਦੇਖੋ ਲੈ, ਇੱਥੇ ਚੱਲ ਸਕਦਾ। ਮੀਂਹ ਪੈਂਦਾ ਹੁਣ ਸਰੀ ਚ ਮੀਂਹ ਸਟਾਰਟ ਹੋ ਜਾਣੇ ਤੁਹਾਡੇ।
ਬਿਲਕੁਲ, ਤਾਂ ਹੀ ਅਸੀਂ ਇਹ ਪੂਰਾ ਕਵਰਡ ਬਣਾਇਆ ਹੈ ਤੇ with the glass that also goes up and down, ਤੇ ਈਵਨ ਉੱਤੇ ਆਪਣਾ ਪੂਰਾ ਜਿਹੜਾ ਹੈਗਾ ਉਹ ਰਿਟਰੈਕਟੇਬਲ ਹੈ ਤੇ ਸਮਰ ਟਾਈਮ ਆਪਾਂ ਖੋਲ ਸਕਦੇ ਹਾਂ ਤੇ ਵਿੰਟਰ ਤੇ ਮੀਂਹ ਦੇ ਟਾਈਮ ਆਪਾਂ ਬੰਦ ਕਰ ਸਕਦੇ ਹਾਂ।
ਹਾਂ ਜੀ ਜੀ, ਹਾਂ, ਕਿਉਂਕਿ ਮੀਂਹ ਪੈਂਦੇ ਹੋਏ ਤੇ ਇੱਥੇ ਫਿਰ ਤੁਹਾਨੂੰ ਪਤਾ ਹੀ ਆ ਮਾਹੌਲ ਆਥਣ ਵੇਲਾ
ਹਾਂ, ਬਹੁਤ ਬਿਲਕੁਲ ਜੀ, ਬਿਲਕੁਲ, ਬਹੁਤ ਸੋਹਣਾ ਸੈਟਅਪ ਹੋ ਜਾਂਦਾ ਹੈ ਅਗਰ ਤੁਸੀਂ ਛੋਟੀ ਜਿਹੀ ਪ੍ਰਾਈਵੇਟ ਪਾਰਟੀ ਕਰਨਾ ਚਾਹੁੰਦੇ ਹੋ ਜਾਂ ਵੈਸੇ ਰੈਸਟੋਰੈਂਟ।
ਜੀ। ਉਹਦੇ ਇੱਕ ਵੀਰ ਜੀ ਹੋਰ ਮੈਨੂੰ ਗੱਲ ਦੱਸੋ, ਮੰਨ ਕੇ ਚਲੋ ਕਿਸੇ ਨੇ ਗੋਲਫ ਖੇਡਣੀ ਸਿੱਖਣੀ ਆ
ਹਾਂਜੀ, ਤਾਂ ਉਹਦੇ ਵਾਸਤੇ ਹੁਣ ਆਪਾਂ ਵਿੰਟਰ ਟਾਈਮ 'ਚ ਆਪਣਾ ਇੱਕ ਇਨਡੋਰ ਸਿਮੂਲੇਟਰ ਲੈ ਕੇ ਆ ਰਹੇ ਹਾਂ ਜੀ, because ਸਾਡੇ ਕੋਲ ਹਾਲੇ ਡਰਾਈਵਿੰਗ ਰੇਂਜ ਨਹੀਂ ਹੈਗੀ, ਬਟ ਇਨਡੋਰ ਸੈਟਅਪ ਸਿਖਾਉਣ ਵਾਸਤੇ ਸਪੈਸ਼ਲੀ ਆਪਾਂ ਇੰਟਰੋਡਿਊਸ ਕਰਨ ਵਾਲੇ।
ਜੀ, ਇਹ ਵੱਡੀ ਲੋੜ ਆ।
ਹਾਂਜੀ,
ਗੋਲਫ ਕੋਰਸ ਬਹੁਤ ਨੇ, ਸਿਖਾਉਣ ਵਾਲਾ ਮੈਨੂੰ ਕੋਈ ਜਾਪਦਾ ਨਹੀਂ ਸੀ।
ਹਾਂ, ਤਾਂ ਅਸੀਂ ਸਿਖਾਵਾਂਗੇ ਤੁਹਾਨੂੰ, ਤੁਸੀਂ ਆਇਓ।
ਬਸ ਫਿਰ ਤਾਂ ਮੈਂ ਆਪ ਸਿੱਖ ਕੇ ਜਾਊਂ ਯਾਰ, ਇਹ ਖੇਡ ਆਉਣੀ ਚਾਹੀਦੀ ਆ।
ਬਿਲਕੁਲ, ਬਿਲਕੁਲ। So we'll have highly certified teachers ਜੋ ਤੁਹਾਨੂੰ ਸਿਖਾਉਣਗੇ and will improve your game, take you with you outside.
ਮੈਂ ਦਰਸ਼ਕਾਂ ਨੂੰ ਇੱਕ ਗੱਲ ਸਾਂਝੀ ਕਰਦੇ ਹਾਂ ਵੀ ਤੁਸੀਂ ਵੀ ਸ਼ਾਇਦ ਐਗਰੀ ਹੋਵੋਗੇ, ਜ਼ਿਆਦਾਤਰ ਜੋ ਬਿਜ਼ਨਸਮੈਨ ਨੇ ਉਹ ਗੋਲਫ ਖੇਡਦੇ ਖੇਡਦੇ ਆਪਦਾ ਬਿਜ਼ਨਸ ਕਰਦੇ ਆ, ਕਿਉਂਕਿ ਡੀਲਾਂ ਹੁੰਦੀਆਂ
ਬਿਲਕੁਲ ਜੀ, because ਤੁਸੀਂ ਮੈਨੂੰ ਇਹਦੇ ਪਿੱਛੇ ਇੱਕ ਸੀਕ੍ਰੇਟ ਹੈ।
ਜੀ।
ਜਦੋਂ ਤੁਸੀਂ ਕਿਸੇ ਬਿਜ਼ਨਸ ਓਨਰ ਕੋਲ ਜਾਂਦੇ ਹੋ,
ਹੂੰ ਬਾਹਰ ਚੱਲੀਏ ਕਿਸ ਪਾਸੇ?
ਹਾਂਜੀ, ਅੰਦਰ ਅੰਦਰ ਚੱਲਦੇ, ਉਧਰ ਚੱਲਦੇ।
ਆਜੋ, ਉੱਥੇ ਗੱਲ ਕਰਦੇ, ਕੰਮ ਚੱਲ ਰਿਹਾ।
ਸੀਕ੍ਰੇਟ ਦੱਸਦਾ ਬਿਜ਼ਨਸ ਓਨਰਸ ਕਿਉਂ ਕਰਦੇ ਨੇ। ਹੁਣ ਤੁਸੀਂ ਅਗਰ ਕਿਸੇ ਬਿਜ਼ਨਸ ਓਨਰ ਕੋਲ ਆਫਿਸ ਜਾਓਗੇ, ਉਹ ਤੁਹਾਨੂੰ ਦੇਗਾ 5 ਮਿੰਟ, 10 ਮਿੰਟ।
ਜੀ ਜੀ
ਇੱਥੇ ਤੁਹਾਡੇ ਕੋਲ 4 ਘੰਟੇ ਆ ਉਸ ਬੰਦੇ ਨਾਲ, ਪਰ ਜਿਹੜਾ ਰਿਲੇਸ਼ਨਸ਼ਿਪ ਗੋਲਫ ਕੋਰਸ ਦੇ ਉੱਤੇ ਬਣੇਗਾ, ਹੋਰ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਜਗ੍ਹਾ ਬਣ ਸਕਦਾ ਹੈ।
ਹਾਂ। ਬਹੁਤ ਸਾਰੇ ਸਵਾਲ ਆਉਣੇ, ਉਹਦੇ ਜਵਾਬ ਆਉਣੇ, ਫਿਰ ਖਾਣਾ ਪੀਣਾ ਵੀ ਆ, ਪੈਗ ਸ਼ੈਗ ਵੀ, ਜੋ ਵੀ ਹੈ ਨਾ।
ਬਿਲਕੁਲ ਜੀ, ਬਿਲਕੁਲ। ਮਤਲਬ ਬਿਲਕੁਲ ਜੀ, ਇੰਨਾ ਟਾਈਮ ਕਿੱਥੇ ਹੁੰਦਾ ਕਿਸੇ ਕੋਲ? ਆਫਿਸ ਦੇ ਅੰਦਰ ਤਾਂ ਕਦੇ ਵੀ ਨਹੀਂ ਹੁੰਦਾ। ਤੇ ਜਦੋਂ ਤੁਸੀਂ ਗੋਲਫ ਕੋਰਸ ਤੇ ਹੁੰਦੇ ਹੋ, ਤੁਸੀਂ ਇੱਕ ਰਿਲੈਕਸ ਐਨਵਾਇਰਮੈਂਟ 'ਚ ਹੋ, ਤੁਸੀਂ ਇੱਕ ਆਪਣਾ ਗਾਰਡ ਡਾਊਨ ਕਰਕੇ ਗੱਲ ਕਰਦੇ ਹੋ, ਔਰ ਉਹ ਜਿਹੜਾ ਪ੍ਰਾਈਵੇਟ ਸਪੇਸ ਬਣ ਜਾਂਦਾ ਹੈ, ਉਹ ਬੜਾ ਔਖਾ ਹੈ ਤੋੜਨਾ, ਤੇ ਉਹ relationship makes for the world.
ਜੀ ਬਿਲਕੁਲ, ਇੱਕ ਦੋਸਤਾਂ ਨਾਲ ਸੰਬੰਧ ਬਣ ਜਾਂਦੇ ਆ ਤੁਹਾਡੇ, ਅਗਲਾ ਫਰੈਂਕਲੀ ਸਾਰੀ ਗੱਲ ਕਰਦਾ ਜੀ।
ਬਿਲਕੁਲ ਜੀ, ਬਿਲਕੁਲ, ਦੋਸਤੋ ਕਰ ਸਕਦਾ ਹੈ ਜੀ, ਬਿਲਕੁਲ 100।
ਆਹ ਦੇਖੋ, ਅੱਜ ਆਪਾਂ ਚੱਲ ਗਏ ਤੇ ਬਹੁਤ ਵੱਡੀ ਗੱਲ ਆ ਦਰਸ਼ਕੋ, ਇੱਥੇ ਤੁਸੀਂ ਵਿਜ਼ਿਟ ਕਰਿਓ, ਮੈਂ ਨੰਬਰ ਵੀ ਪਾ ਦੂੰਗਾ, ਤਾਂ ਕਾਲ ਕਰਕੇ ਕੋਈ ਜਾਣਕਾਰੀ, ਬਹੁਤ ਸਾਰੇ ਸਵਾਲ ਤੁਹਾਡੇ ਮਨਾਂ ਦੇ ਵਿੱਚ ਵੀ ਹੋਣਗੇ ਤਾਂ ਉਹ ਤੁਸੀਂ ਕਰ ਸਕਦੇ ਹੋ ਵੀਰ ਜੀ ਹੁਣਾਂ ਨੂੰ ਜੋ ਵੀ।
ਆਓ ਦਿਖਾਉਂਦੇ।
ਤੇ ਮਾਹੌਲ ਬਹੁਤ ਚੰਗਾ, ਮੈਨੂੰ ਲੱਗਦਾ ਬੱਚਿਆਂ ਨੂੰ ਵੀ ਲੈ ਕੇ ਆਉਣਾ ਚਾਹੀਦਾ। ਆਹ ਦੇਖ ਸਕਦੇ ਖਿਡਾਉਣ, ਕਿਉਂਕਿ ਖੇਡਾਂ ਤਾਂ ਫਿਰ ਜ਼ਰੂਰੀ ਆ ਨਾ, ਇਹ ਵੀ ਇੱਕ ਕਲਾਸ ਆ। ਜਿੰਨੇ ਵੀ ਵੱਡੇ ਸਟਾਰ ਨੇ, ਜਿਵੇਂ ਉਹ ਸਪੋਰਟਸਮੈਨ ਰਹੇ ਹੋਣ, ਖੇਡਦੇ ਭਾਵੇਂ ਉਹ ਕ੍ਰਿਕਟ ਹੀ ਰਹੇ ਹੋਣ, ਪਰ ਗੋਲਫ ਜ਼ਰੂਰ ਖੇਡਦੇ ਆ।
ਬਿਲਕੁਲ ਜੀ। ਨਹੀਂ, ਪਰ ਦੇਖੋ ਨਾ, ਉਹਨਾਂ ਦੇ ਬਲੱਡ ਦੇ ਅੰਦਰ ਸਪੋਰਟਸਮੈਨਸ਼ਿਪ ਹੈ, ਤੇ ਉਹ ਉਹਦੇ ਬਾਅਦ ਕੀ ਕਰਨ? ਉਹਨਾਂ ਨੂੰ ਕੁਛ ਤਾਂ ਖੇਡਣਾ ਹੈ।
ਹੂੰ ਹੂੰ
ਤੇ ਇਹ ਇਹਜੀ ਗੇਮ ਹੈ ਜਿਹਨੂੰ ਤੋਂ ਕੋਈ ਤੁਹਾਨੂੰ ਕੋਈ ਡਿਸਟਰਬ ਨਹੀਂ ਕਰੂਗਾ, ਕਿਉਂਕਿ ਇੱਕ ਪ੍ਰਾਈਵੇਟ ਏਰੀਆ ਹੋ ਗਿਆ।
ਹੂੰ
ਤੁਸੀਂ ਅਗਰ ਕ੍ਰਿਕਟ ਖੇਡਣਾ ਹੈ ਜਾਂ ਕੁਝ ਹੋਰ ਗੇਮ ਖੇਡਣਾ, ਤਾਂ ਤੁਹਾਨੂੰ ਕਿਸੇ ਪਬਲਿਕ ਥਾਂ ਤੇ ਜਾ ਕੇ you will get disturb, ਪਰ ਇੱਥੇ ਤੁਹਾਨੂੰ ਕੋਈ ਡਿਸਟਰਬ ਨਹੀਂ ਕਰੇਗਾ। ਤੁਸੀਂ ਚਾਰ ਬੰਦੇ ਹੋ, ਤੁਸੀਂ ਚਾਰ ਬੰਦੇ ਹੀ ਖੇਡ ਰਹੇ ਹੋ ਆਪਣੇ ਦੋਸਤਾਂ ਨਾਲ।
ਹੂੰ
Nothing gets better than this.
ਬਿਲਕੁਲ, ਤੇ ਦਰਸ਼ਕੋ ਜ਼ਰੂਰ ਵਿਜ਼ਿਟ ਕਰਿਓ। Thank you ਵੀਰ ਜੀ, ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ, ਸਵਾਦ ਆ ਗਿਆ ਤੁਹਾਨੂੰ ਨਾਲ ਗੱਲਬਾਤ ਕਰਕੇ।
Thank you, thank you, ਤੁਸੀਂ ਆਏ। Thank you, thank you so much, and I hope everyone comes down.
ਧੰਨਵਾਦ ਜੀ।